ਮੈਂ ਅਕਸਰ ਹੀ ਇੱਕ ਗੱਲ ਕਹਿਣਾ ਕਿ ਰਿਸ਼ਤੇ, ਨਾਤੇ, ਦੋਸਤ, ਮਿੱਤਰ, ਸਾਕ ਸੰਬੰਧੀ ਆਪਾਂ ਨੂੰ ਕਈ ਵਾਰ ਲੱਗਦਾ ਕਿ ਬੜੇ ਨੇੜੇ ਦੇ ਨੇ, ਬੜਾ ਪਿਆਰ ਹੈ, ਇੱਕ ਦੂਜੇ ਤੇ ਜਾਨ ਛਿੜਕਦੇ ਨੇ, ਪਰ ਇਹ ਸਭ ਕੁਝ ਉਦੋਂ ਤੱਕ ਹੀ ਹੈ ਜਦੋਂ ਤੱਕ ਤੁਹਾਡਾ ਸਮਾਂ ਸਹੀ ਹੈ, ਹਾਲਾਤ ਸਹੀ ਨੇ। ਜਦੋਂ ਸਮਾਂ ਮਾੜਾ ਆ ਜਾਵੇ, ਹਾਲਾਤ ਮਾੜੇ ਹੋ ਜਾਣ, ਫੇਰ ਤਾਂ ਇੱਥੇ ਮਾਵਾਂ ਵੀ ਪੁੱਤਾਂ ਨੂੰ ਨਹੀਂ ਪਹਿਚਾਣਦੀਆਂ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਰੌਂਗਟੇ ਖੜੇ ਕਰ ਦੇਵੇਗੀ। ਉਸ ਨੂੰ ਸੁਣ ਕੇ ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਵਿਸ਼ਵਾਸ ਕੀਤਾ ਜਾਵੇ ਤਾਂ ਕਿਸ ਤੇ ਕੀਤਾ ਜਾਵੇ, ਕੌਣ ਇਸ ਦੁਨੀਆ ਤੇ ਵਿਸ਼ਵਾਸ ਦੇ ਲਾਇਕ ਹੈ। ਇੱਕ ਔਰਤ ਦੇ ਨਾਲ ਪਹਿਲਾਂ ਧੱਕਾ ਹੋ ਜਾਂਦਾ ਹੈ ਤੇ ਫਿਰ ਜੋ ਉਹ ਕਦਮ ਚੱਕਦੀ ਹੈ, ਜੋ ਉਸਨੇ ਕੰਮ ਕੀਤਾ, ਉਹ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲਾ ਹੁੰਦਾ ਹੈ। ਜਦੋਂ ਤੁਸੀਂ ਵੀ ਇਸ ਘਟਨਾ ਨੂੰ ਸੁਣੋਗੇ, ਤੁਸੀਂ ਵੀ ਦੰਦਾਂ ਹੇਠਾਂ ਉਂਗਲੀਆਂ ਦਬਾ ਲਵੋਗੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Telangana ਦਾ ਹੈਦਰਾਬਾਦ, ਇੱਥੋਂ ਦਾ ਜ਼ਿਲ੍ਹਾ ਗਾ ਸੰਗਾਰੇਡੀ, ਸੰਗਾਰੇਡੀ ਦੇ ਅਧੀਨ ਪੈਂਦਾ ਇਲਾਕਾ ਰਗਿੰਦਰ ਨਗਰ। ਰਗਿੰਦਰ ਨਗਰ ਦੇ ਵਿੱਚ ਚੈਨੀਆ ਨਾਂ ਦਾ ਬੰਦਾ ਰਹਿੰਦਾ। ਉਸ ਦੇ ਪਰਿਵਾਰ ਵਿੱਚ ਉਸ ਦੀ ਪਤਨੀ ਰਜਿਤਾ, ਉਸ ਦੇ ਤਿੰਨ ਬੱਚੇ, ਬਾਰਾਂ ਸਾਲਾ ਕ੍ਰਿਸ਼ਨਾ, ਦਸ ਸਾਲਾ ਮਧੂ, ਅੱਠ ਸਾਲਾ ਗੌਤਮ। ਚੈਨੀਆ ਦੀ ਉਮਰ ਪੰਜਾਹ ਸਾਲ, ਉਸ ਦੀ ਪਤਨੀ ਦੀ ਉਮਰ ਤੀਹ ਬੱਤੀ ਸਾਲ, ਜਾਣੀ ਉਹਨਾਂ ਦੀ ਉਮਰ ਦੇ ਵਿੱਚ ਬਹੁਤ ਜ਼ਿਆਦਾ ਫਰਕ ਸੀ। ਚੈਨੀਆ ਪਾਣੀ ਵਾਲਾ ਟੈਂਕਰ ਚਲਾਉਂਦਾ ਸੀ ਤੇ ਜੋ ਉਸ ਦੀ ਪਤਨੀ ਰਜਿਤਾ ਸੀ ਉਹ ਪ੍ਰਾਈਵੇਟ ਸਕੂਲ ਦੇ ਵਿੱਚ teacher ਲੱਗੀ ਹੋਈ ਸੀ। ਅਠਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਤਕਰੀਬਨ ਰਾਤ ਦੇ ਦਸ ਵਜੇ ਚੈਨੀਆ ਆਪਣੇ ਘਰ ਆਉਂਦਾ ਹੈ, ਘਰ ਦਾ ਦਰਵਾਜ਼ਾ ਖੜਕਾਉਂਦਾ ਹੈ। ਦਰਵਾਜ਼ਾ ਅੰਦਰੋਂ ਬੰਦ ਹੁੰਦਾ ਹੈ। ਉਹ ਦਰਵਾਜ਼ਾ ਖੜਕਾਉਂਦਾ ਹੈ, ਆਪਣੀ ਪਤਨੀ ਨੂੰ, ਬੱਚਿਆਂ ਨੂੰ ਆਵਾਜ਼ਾਂ ਮਾਰਦਾ, ਪਰ ਕੋਈ ਵੀ ਅੰਦਰੋਂ ਨਹੀਂ ਬੋਲਦਾ। ਉਹ ਪਰੇਸ਼ਾਨ ਹੋ ਜਾਂਦਾ ਹੈ ਤੇ ਆਂਢੀ ਗੁਆਂਢੀ ਵੀ ਇਕੱਠੇ ਹੋ ਜਾਂਦੇ ਨੇ। ਹੁਣ ਇਸ ਘਰ ਦੇ ਦਰਵਾਜ਼ੇ ਨੂੰ ਤੋੜਿਆ ਜਾਂਦਾ ਹੈ। ਤੋੜ ਕੇ ਜਦੋਂ ਅੰਦਰ ਦਾਖਲ ਹੁੰਦੇ ਨੇ ਤਾਂ ਉਹ ਦੇਖਦੇ ਨੇ ਕਿ ਜੋ ਤਿੰਨੋਂ ਬੱਚੇ ਸੀ ਉਹ ਵੀ ਬੈੱਡ ਤੇ ਪਏ ਸੀ, ਉਹਨਾਂ ਦੇ ਮੂੰਹ ਵਿੱਚੋਂ ਵੀ ਝੱਗ ਆ ਰਹੀ ਸੀ ਤੇ ਜੋ ਪਤਨੀ ਸੀ ਉਹ ਵੀ ਬੇਹੋਸ਼ ਪਈ ਸੀ।
ਹੁਣ ਸਾਰੇ ਪਰੇਸ਼ਾਨ ਹੋ ਜਾਂਦੇ ਆ। ਉਸ ਤੋਂ ਬਾਅਦ ਇਹਨਾਂ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ। ਬੱਚਿਆਂ ਨੂੰ ਡਾਕਟਰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ ਤੇ ਮਾਂ ਨੂੰ ਦੂਸਰੇ ਦਿਨ ਹੋਸ਼ ਆਉਂਦਾ ਹੈ। ਮਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਕਿਉਂਕਿ ਹਰ ਇੱਕ ਜਾਣਨਾ ਚਾਹੁੰਦਾ ਸੀ ਕਿ ਆਖਰ ਕੀ ਹੋ ਗਿਆ। ਤਾਂ ਮਾਂ ਨੇ ਕਿਹਾ ਕਿ ਮੈਂ ਬੱਚਿਆਂ ਲਈ ਦਹੀਂ ਚੌਲ ਬਣਾਏ ਸੀ, ਇਹਨਾਂ ਨੇ ਵੀ ਖਾਧੇ, ਮੈਂ ਵੀ ਖਾਧੇ, ਇਹਨਾਂ ਦੀ ਵੀ ਹਾਲਤ ਵਿਗੜ ਗਈ ਤੇ ਮੇਰੀ ਵੀ ਹਾਲਤ ਵਿਗੜ ਗਈ। ਤਾਂ ਮਾਂ ਨੂੰ ਜਦੋਂ ਪਤਾ ਲੱਗਦਾ ਕਿ ਤਿੰਨੋਂ ਬੱਚੇ ਤਾਂ ਮਰ ਗਏ, ਉਹ ਬਹੁਤ ਉੱਚੀ ਉੱਚੀ ਰੋਂਦੀ ਹੈ। ਉਸ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਪੁਲਿਸ ਨੂੰ ਵੀ ਇਤਲਾਹ ਕੀਤੀ ਜਾਂਦੀ ਹੈ ਤੇ ਬੱਚਿਆਂ ਦਾ ਪੋਸਟਮਾਰਟਮ ਵੀ ਕੀਤਾ ਜਾਂਦਾ ਹੈ, ਕਿਉਂਕਿ ਪੁਲਿਸ ਨੂੰ ਵੀ ਇਹੀ ਲੱਗ ਰਿਹਾ ਸੀ ਕਿ ਇਹ ਜੋ ਮਾਮਲਾ ਹੈ ਫੂਡ ਪੁਆਇਜ਼ਨ ਦਾ ਹੈ, ਇਸ ਕਰਕੇ ਹੀ ਬੱਚਿਆਂ ਦੀ ਮੌਤ ਹੋਈ ਹੈ, ਇਸ ਕਰਕੇ ਹੀ ਜੋ ਰਜਿਤਾ ਗੀ ਉਹ ਬੇਹੋਸ਼ ਹੋਈ ਹੈ, ਉਸ ਦੀ ਹਾਲਤ ਵਿਗੜੀ ਹੈ। ਹੁਣ ਪੁਲਿਸ ਛਾਣਬੀਣ ਕਰਦੀ ਹੈ। ਜਦੋਂ ਪੋਸਟਮਾਰਟਮ ਰਿਪੋਰਟ ਆਉਂਦੀ ਹੈ, ਉਹ ਬੜੀ ਹੀ ਹੈਰਾਨ ਕਰ ਦੇਣ ਵਾਲੀ ਸੀ। ਉਸ ਵਿੱਚ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਬੱਚੇ ਨੇ ਉਹਨਾਂ ਦੀ ਮੌਤ ਕਿਸੇ ਜ਼ਹਿਰ ਖਾਣ ਨਾਲ ਨਹੀਂ ਹੋਈ, ਸਗੋਂ ਉਹਨਾਂ ਦੀ ਮੌਤ ਤਾਂ ਗਲ ਘੁੱਟਣ ਦੇ ਨਾਲ ਹੋਈ ਹੈ। ਹੁਣ ਪੁਲਿਸ ਦਾ ਸਿੱਧਾ ਸਿੱਧਾ ਸ਼ੱਕ ਮਾਂ ਤੇ ਜਾਂਦਾ, ਰਜਿਤਾ ਤੇ ਜਾਂਦਾ ਹੈ। ਉਸ ਤੋਂ ਪੁੱਛਿਆ ਜਾਂਦਾ ਹੈ, ਪਰ ਉਹ ਕਹਿੰਦੀ ਹੈ ਕਿ ਨਹੀਂ, ਐਦਾਂ ਦੀ ਕੋਈ ਵੀ ਗੱਲ ਨਹੀਂ, ਮੈਂ ਆਪਣੇ ਬੱਚਿਆਂ ਨੂੰ ਦਹੀਂ ਚੌਲ ਖਵਾਏ ਸੀ, ਉਸ ਵਿੱਚ ਹੀ ਕੁਝ ਐਦਾਂ ਦਾ ਸੀ ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ ਤੇ ਮੈਂ ਵੀ ਬੇਹੋਸ਼ ਹੋ ਗਈ। ਪਰ ਪੁਲਿਸ ਜਦੋਂ ਸਖਤੀ ਦੇ ਨਾਲ ਰਜਿਤਾ ਤੋਂ ਪੁੱਛਗਿੱਛ ਕਰਦੀ ਹੈ ਤਾਂ ਫਿਰ ਜੋ ਕਹਾਣੀ ਨਿਕਲ ਕੇ ਆਉਂਦੀ ਹੈ ਉਹ ਸਭ ਦਾ ਦਿਲ ਦਹਿਲਾਉਣ ਵਾਲੀ ਸੀ। ਉਹ ਦੱਸਦੀ ਹੈ ਕਿ ਮੇਰਾ ਵਿਆਹ ਦੋ ਹਜ਼ਾਰ ਤੇਰਾਂ ਦੇ ਵਿੱਚ ਚੈਨੀਏ ਦੇ ਨਾਲ ਹੋਇਆ। ਚੈਨੀਆ ਪੰਜਾਹ ਸਾਲਾਂ ਸੀ, ਪਾਣੀ ਦਾ ਟੈਂਕਰ ਚਲਾਉਂਦਾ ਸੀ। ਜੋ ਰਜਿਤਾ ਸੀ ਉਸ ਦਾ ਚੈਨੀਏ ਦੇ ਨਾਲੋਂ ਉਮਰ ਦਾ ਬਹੁਤ ਜ਼ਿਆਦਾ ਫਰਕ ਸੀ। ਰਜਿਤਾ ਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਸੀ, ਉਹ ਚੈਨੀਏ ਦੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ, ਪਰ ਪਰਿਵਾਰ ਵਾਲੇ ਉਸ ਦਾ ਧੱਕੇ ਨਾਲ ਵਿਆਹ ਚੈਨੀਏ ਨਾਲ ਕਰ ਦਿੰਦੇ ਆ। ਹੁਣ ਇਹਨਾਂ ਦੇ ਘਰ ਵਿੱਚ ਝਗੜਾ ਰਹਿੰਦਾ, ਲੜਾਈ ਰਹਿੰਦੀ ਹੈ, ਕਿਉਂਕਿ ਜੋ ਰਜਿਤਾ ਸੀ ਉਹ ਚੈਨੀਏ ਨੂੰ ਪਸੰਦ ਨਹੀਂ ਕਰਦੀ ਸੀ, ਉਹ ਉਸ ਨਾਲ ਰਹਿਣਾ ਹੀ ਨਹੀਂ ਚਾਹੁੰਦੀ ਸੀ, ਪਰ ਉਸ ਦੀ ਮਜਬੂਰੀ ਸੀ ਕਿ ਉਸ ਨਾਲ ਉਹ ਰਹਿ ਰਹੀ ਸੀ। ਇਹਨਾਂ ਦੇ ਘਰ ਤਿੰਨ ਬੱਚਿਆਂ ਦਾ ਜਨਮ ਹੁੰਦਾ ਹੈ, ਕ੍ਰਿਸ਼ਨਾ, ਗੌਤਮ ਤੇ ਮਧੂ। ਪਰ ਹਮੇਸ਼ਾ ਹੀ ਇਹਨਾਂ ਦੇ ਘਰ ਝਗੜਾ ਰਹਿੰਦਾ, ਲੜਾਈ ਰਹਿੰਦੀ ਤੇ ਜੋ ਰਜਿਤਾ ਸੀ ਉਸ ਨੂੰ ਲੱਗਦਾ ਸੀ ਕਿ ਮੈਂ ਮੇਰਾ ਇਸ ਘਰ ਤੋਂ ਕਦੋਂ ਛੁਟਕਾਰਾ ਹੋਵੇਗਾ। ਉਹ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ teacher ਸੀ। ਤਾਂ ਰਜਿਤਾ ਦੀ ਮੁਲਾਕਾਤ ਉਸ ਦੇ ਸਹਿਪਾਠੀ, ਬਚਪਨ ਦਾ ਉਸ ਦਾ ਦੋਸਤ ਹੁੰਦਾ, ਜਿਸ ਨਾਲ ਉਹ ਵਿਆਹ ਕਰਵਾਉਣਾ ਚਾਹੁੰਦੀ ਸੀ, ਉਸ ਨਾਲ ਹੋ ਜਾਂਦੀ ਹੈ ਅਚਾਨਕ, ਜਿਸ ਦਾ ਨਾਂ ਸ਼ਿਵ ਕੁਮਾਰ ਹੁੰਦਾ ਹੈ।
ਇਹਨਾਂ ਦੀ ਮੁਲਾਕਾਤ ਹੁੰਦੀ ਹੈ, ਇੱਕ ਦੂਜੇ ਦਾ ਨੰਬਰ ਲੈ ਲੈਂਦੇ ਨੇ, ਗੱਲਾਂ ਕਰਨ ਲੱਗਦੇ ਨੇ। ਗੱਲਾਂ ਕਰਦੇ ਕਰਦੇ ਹੁਣ ਇਹਨਾਂ ਦਾ ਪਿਆਰ ਵੱਧ ਜਾਂਦਾ ਹੈ, ਇੱਕ ਦੂਜੇ ਦੇ ਨਾਲ ਮਿਲਣਾ ਸ਼ੁਰੂ ਕਰਦੇ ਨੇ ਤੇ ਹੁਣ ਇਹਨਾਂ ਨੂੰ ਲੱਗਦਾ ਕਿ ਅਸੀਂ ਇੱਕ ਦੂਜੇ ਤੋਂ ਬਗੈਰ ਨਹੀਂ ਰਹਿ ਸਕਦੇ, ਕਿਉਂਕਿ ਰਜਿਤਾ ਇਹੀ ਚਾਹੁੰਦੀ ਸੀ ਕਿ ਮੇਰਾ ਵਿਆਹ ਸ਼ਿਵ ਕੁਮਾਰ ਦੇ ਨਾਲ ਹੋ ਜਾਵੇ ਤਾਂ ਮੇਰੀ ਜ਼ਿੰਦਗੀ ਚੰਗੀ ਹੋ ਜਾਏਗੀ। ਇਹ ਸ਼ਿਵ ਕੁਮਾਰ ਦੇ ਨਾਲ ਘੁੰਮਦੀ ਫਿਰਦੀ ਵੀ ਆ, ਰੈਸਟੋਰੈਂਟ ਦੇ ਵਿੱਚ ਖਾਣਾ ਖਾਂਦੀ ਹੈ ਤੇ ਹੁਣ ਇਸ ਨੂੰ ਇਹੀ ਲੱਗ ਰਿਹਾ ਸੀ ਕਿ ਮੈਂ ਤਾਂ ਆਹ ਜ਼ਿੰਦਗੀ ਚਾਹੁੰਦੀ ਸੀ, ਪਰ ਪਰਿਵਾਰ ਵਾਲਿਆਂ ਨੇ ਮੇਰਾ ਧੱਕੇ ਨਾਲ ਵਿਆਹ ਚੈਨੀਏ ਦੇ ਨਾਲ ਕਰ ਦਿੱਤਾ, ਜੋ ਕਿ ਮੈਥੋਂ ਉਮਰ ਵਿੱਚ ਬਹੁਤ ਵੱਡਾ ਸੀ, ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਪਰ ਹੁਣ ਸ਼ਿਵ ਕੁਮਾਰ ਮੇਰੀ ਜ਼ਿੰਦਗੀ ਦੇ ਵਿੱਚ ਆ ਗਿਆ, ਮੈਂ ਇਸ ਨੂੰ ਨਹੀਂ ਛੱਡਣਾ ਚਾਹੁੰਦੀ, ਮੈਂ ਇਸ ਨਾਲ ਜ਼ਿੰਦਗੀ ਬਿਤਾਉਣਾ ਚਾਹੁੰਦੀ ਹਾਂ। ਜੋ ਮੇਰੀ ਜ਼ਿੰਦਗੀ ਦੇ ਸੁਪਨੇ ਆ ਸ਼ਿਵ ਕੁਮਾਰ ਹੀ ਪੂਰੇ ਕਰ ਸਕਦਾ। ਇਹਨਾਂ ਦੇ ਵਿੱਚ ਬੜਾ ਗੂੜਾ ਪਿਆਰ ਹੋ ਜਾਂਦਾ ਹੈ ਤੇ ਹੁਣ ਇੱਕ ਦੂਜੇ ਨਾਲ ਇਹ ਵਿਆਹ ਕਰਵਾਉਣਾ ਚਾਹੁੰਦੇ ਆ। ਪਰ ਸਭ ਤੋਂ ਵੱਡਾ ਜੋ ਰੋੜਾ ਸੀ ਉਹ ਰਸਤੇ ਦੇ ਵਿੱਚ ਬੱਚੇ ਸਨ, ਕਿਉਂਕਿ ਚੈਨੀਏ ਨੂੰ ਤਾਂ ਰਜਿਤਾ ਤਲਾਕ ਦੇ ਦਿੰਦੀ, ਪਰ ਬੱਚੇ ਜੋ ਸੀ ਉਹ ਰਜਿਤਾ ਦੇ ਕੋਲ ਹੀ ਰਹਿਣੇ ਸੀ। ਹੁਣ ਇਹਨਾਂ ਨੂੰ ਲੱਗ ਰਿਹਾ ਸੀ ਕਿ ਜੇ ਬੱਚਿਆਂ ਨੂੰ ਰਸਤੇ ਦੇ ਵਿੱਚੋਂ ਕਿਸੇ ਢੰਗ ਨਾਲ ਹਟਾ ਦਿੱਤਾ ਜਾਵੇ ਤਾਂ ਸ਼ਿਵ ਕੁਮਾਰ ਅਤੇ ਰਜਿਤਾ ਦੋਨੋਂ ਵਿਆਹ ਕਰਵਾ ਲੈਣਗੇ, ਇਹਨਾਂ ਦੀ ਜ਼ਿੰਦਗੀ ਚੰਗੀ ਹੋ ਜਾਊਗੀ। ਹੁਣ ਇਹ ਇਸ ਬਾਰੇ ਹਮੇਸ਼ਾ ਸੋਚਦੇ ਰਹਿੰਦੇ ਨੇ ਕਿ ਆਖਰ ਬੱਚਿਆਂ ਦਾ ਕੀ ਕੀਤਾ ਜਾਵੇ। ਹੁਣ ਬੱਚੇ ਕਿਸੇ ਨੂੰ ਇਹ ਦੇ ਵੀ ਨਹੀਂ ਸਕਦੇ ਸੀ, ਕਿਸੇ ਨੂੰ ਗੋਦ ਵੀ ਨਹੀਂ ਦੇ ਸਕਦੇ ਸੀ, ਕਿਉਂਕਿ ਬੱਚੇ ਵੱਡੇ ਸੀ, ਬਾਰਾਂ ਸਾਲ, ਦਸ ਸਾਲ ਤੇ ਅੱਠ ਸਾਲ। ਬਾਰਾਂ ਸਾਲ ਦਾ ਮੁੰਡਾ, ਦਸ ਸਾਲ ਦੀ ਕੁੜੀ ਤੇ ਜੋ ਸਭ ਤੋਂ ਛੋਟਾ ਮੁੰਡਾ ਸੀ ਉਹ ਅੱਠ ਸਾਲ ਦਾ ਸੀ। ਹੁਣ ਇਹ ਸੋਚਦੇ ਆ ਕਿ ਆਖਰ ਕੀਤਾ ਕੀ ਜਾਵੇ। ਤਾਂ ਸਤਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਰਜਿਤਾ ਸ਼ਿਵ ਕੁਮਾਰ ਨੂੰ ਫੋਨ ਕਰਦੀ ਹੈ, ਉਸ ਨੂੰ ਦੱਸਦੀ ਹੈ ਕਿ ਮੈਂ ਇੱਕ ਪਲਾਨ ਬਣਾਇਆ ਗਾ ਬੱਚਿਆਂ ਨੂੰ ਮਾਰਨ ਦਾ, ਇਸ ਤੋਂ ਬਾਅਦ ਜਦੋਂ ਬੱਚੇ ਮਰ ਜਾਣਗੇ ਤਾਂ ਆਪਾਂ ਇੱਕ ਹੋ ਜਾਵਾਂਗੇ, ਆਪਾਂ ਆਪਣੀ ਚੰਗੀ ਜ਼ਿੰਦਗੀ ਬਤੀਤ ਕਰ ਲਵਾਂਗੇ। ਸ਼ਿਵ ਕੁਮਾਰ ਰਜਿਤਾ ਦਾ ਪਲਾਨ ਸੁਣ ਕੇ ਕਹਿੰਦਾ ਕਿ ਠੀਕ ਹੈ, ਇਹ ਵਧੀਆ ਰਹੇਗਾ, ਤੂੰ ਬੱਚਿਆਂ ਨੂੰ ਮਾਰ ਦੇ। ਹੁਣ ਅਠਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਜੋ ਰਜਿਤਾ ਹੁੰਦੀ ਹੈ ਉਹ ਆਪਣੇ ਤਿੰਨੋਂ ਬੱਚਿਆਂ ਦਾ ਗਲ ਤੌਲੀਏ ਦੇ ਨਾਲ ਘੁੱਟ ਦਿੰਦੀ ਹੈ, ਗਲ ਘੁੱਟ ਕੇ ਉਹਨਾਂ ਨੂੰ ਮਾਰ ਦਿੰਦੀ ਹੈ। ਉਸ ਤੋਂ ਬਾਅਦ ਬੇਹੋਸ਼ ਹੋਣ ਦਾ ਨਾਟਕ ਕਰਦੀ ਹੈ ਤੇ ਜਦੋਂ ਫਿਰ ਚੈਨੀਆਂ ਅਠਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਰਾਤ ਨੂੰ ਤਕਰੀਬਨ ਦਸ ਸਾਢੇ ਦਸ ਵਜੇ ਘਰ ਆਉਂਦਾ ਹੈ ਤੇ ਉਹ ਦਰਵਾਜ਼ਾ ਖੋਲ੍ਹ ਕੇ ਦੇਖਦੇ ਹੈ ਤਾਂ ਉਹਨਾਂ ਨੂੰ ਪਹਿਲੀ ਨਜ਼ਰ ਦੇ ਵਿੱਚ ਇਹ ਲੱਗਿਆ ਕਿ ਇਹ ਫੂਡ ਪੁਆਇਜ਼ਨ ਕਰਕੇ ਹੋਇਆਗਾ, ਖਾਣੇ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਹੋਵੇਗੀ, ਇਸ ਕਰਕੇ ਹੀ ਇਹ ਸਭ ਕੁਝ ਹੋਇਆ, ਬੱਚਿਆਂ ਦੀ ਮੌਤ ਹੋਈ ਹੈ ਤੇ ਜੋ ਰਜਿਤਾ ਗੀ ਉਹ ਬੇਹੋਸ਼ ਹੋਈ ਹੈ। ਪਰ ਕਹਾਣੀ ਇਸ ਦੇ ਪਿੱਛੇ ਹੋਰ ਸੀ। ਰਜਿਤਾ ਨੇ ਪਹਿਲਾਂ ਪੁਲਿਸ ਨੂੰ ਇਹ ਵੀ ਕਿਹਾ ਕਿ ਮੇਰੀ ਚੈਨੀਏ ਦੇ ਨਾਲ ਲੜਾਈ ਰਹਿੰਦੀ ਸੀ, ਮੇਰਾ ਇਸ ਦੇ ਨਾਲ ਹਰ ਵਕਤ ਝਗੜਾ ਹੁੰਦਾ ਰਹਿੰਦਾ ਸੀ, ਇਸ ਕਰਕੇ ਮੈਂ ਬੱਚਿਆਂ ਨੂੰ ਤੇ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀ, ਮੈਂ ਚੌਲ ਦਹੀਂ ਦੇ ਵਿੱਚ ਜ਼ਹਿਰ ਮਿਲਾਇਆ ਸੀ, ਇਸ ਕਰਕੇ ਬੱਚੇ ਮਰ ਗਏ ਤੇ ਮੈਂ ਬਚ ਗਈ। ਪਰ ਪੁਲਿਸ ਨੇ ਜਦੋਂ ਪੋਸਟਮਾਰਟਮ ਦੀ ਰਿਪੋਰਟ ਦੇਖੀ ਤਾਂ ਉਸ ਵਿੱਚ ਸਾਫ਼-ਸਾਫ਼ ਇਹ ਨਿਕਲ ਕੇ ਆਇਆ ਕਿ ਬੱਚਿਆਂ ਦੀ ਜੋ ਮੌਤ ਹੋਈ ਆ ਉਹ ਗਲ ਘੁੱਟਣ ਦੇ ਨਾਲ ਹੋਈ ਆ, ਤੇ ਇਹ ਜੋ ਗਲ ਘੁੱਟਿਆ ਗਾ ਇਹ ਬੱਚਿਆਂ ਦੀ ਮਾਂ ਨੇ ਹੀ ਘੁੱਟਿਆ ਗਾ, ਰਜਿਤਾ ਨੇ ਹੀ ਘੁੱਟਿਆ ਗਾ। ਪੁਲਿਸ ਰਜਿਤਾ ਨੂੰ ਤੇ ਸ਼ਿਵ ਕੁਮਾਰ ਦੋਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ ਤੇ ਹੁਣ ਜੋ ਅਗਲੀ ਕਾਰਵਾਈ ਆ ਉਹ ਅਦਾਲਤ ਵਿੱਚ ਹੋਵੇਗੀ। ਹੁਣ ਦੇਖਣਾ ਹੋਵੇਗਾ ਕਿ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਇੱਥੇ ਬਹੁਤ ਥੋੜੇ ਹੀ ਲੋਕ ਰਿਸ਼ਤੇ ਨਾਤੇ ਨਿਭਾਉਂਦੇ ਨੇ, ਪਰ ਜਦੋਂ ਹਾਲਾਤ ਮਾੜੇ ਹੋ ਜਾਣ, ਸਮਾਂ ਮਾੜਾ ਹੋ ਜੇ, ਉੱਥੇ ਫਿਰ ਸਭ ਰਿਸ਼ਤੇ ਨਾਤੇ ਇੱਕ ਪਾਸੇ ਹੋ ਜਾਂਦੇ ਨੇ। ਪਤਾ ਨਹੀਂ ਬੰਦਾ ਕਦੋਂ ਕੀ ਕਰ ਦੇਵੇ। ਮਾਂ ਤੇ ਬੱਚਿਆਂ ਦਾ ਰਿਸ਼ਤਾ ਸਭ ਤੋਂ ਨੇੜੇ ਦਾ ਰਿਸ਼ਤਾ ਹੁੰਦਾ ਹੈ, ਐਦੂੰ ਨੇੜੇ ਕੁਝ ਵੀ ਨਹੀਂ ਦੁਨੀਆ ਤੇ। ਜੇ ਝਾਤ ਮਾਰੀ ਜਾਵੇ ਤਾਂ ਹਮੇਸ਼ਾ ਇਹੀ ਅਗਲਾ ਕਹਿੰਦਾ ਕਿ ਮਾਂ ਅਤੇ ਬੱਚਿਆਂ ਦਾ ਰਿਸ਼ਤਾ ਦੁਨੀਆ ਦਾ ਸਭ ਤੋਂ ਨੇੜੇ ਦਾ ਰਿਸ਼ਤਾ ਹੈਗਾ, ਪਰ ਇੱਥੇ ਤਾਂ ਇਹ ਰਿਸ਼ਤਾ ਵੀ ਤਾਰ-ਤਾਰ ਹੋ ਗਿਆ, ਇਹ ਰਿਸ਼ਤਾ ਵੀ ਪਲੀਤ ਕਰ ਦਿੱਤਾ। ਕਿਵੇਂ ਇੱਕ ਮਾਂ ਨੇ ਆਪਣੇ ਫਾਇਦੇ ਦੇ ਲਈ, ਆਪਣੀ ਖੁਸ਼ੀ ਦੇ ਲਈ ਤਿੰਨ ਬੱਚਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੁਸੀਂ ਕੀ ਸੋਚਦੇ ਹੋ ਕਿ ਇਸ ਦਾ ਕੋਈ ਹੋਰ ਵੀ ਹੱਲ ਹੋ ਸਕਦਾ ਸੀ ਜਾਂ ਫਿਰ ਜੋ ਰਜਿਤਾ ਨੇ ਕੀਤਾ ਇਹ ਹੀ ਆਖਰੀ ਹੱਲ ਸੀ? ਤੁਹਾਡੇ ਕਮੈਂਟ ਇਸ ਵੀਡੀਓ ਹੇਠਾਂ ਬਹੁਤ ਜ਼ਰੂਰੀ ਨੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।